ਇੱਕ ਬਾਈ ਨੇ ਆਪਦੀ ਘਰਵਾਲੀ ਦੇ ਮਾਰਿਆ ਫੈਰ, ਉਸ ਨੂੰ ਉਤਾਰਿਆ ਮੌਤ ਦੇ ਘਾਟ। ਕੀ ਗੱਲਬਾਤ ਹੈ, ਕੀ ਕਹਾਣੀ ਹੈ? ਸਾਡੇ ਨਾਲ ਪਰਿਵਾਰ ਹੈ। ਪੰਜ ਭੈਣਾਂ ਦਾ ਇੱਕੋ ਸੀ ਭਰਾ। ਕੀ ਗੱਲਬਾਤ ਆ? ਸਾਡੇ ਨਾਲ ਮਾਤਾ ਹੈ ਤੇ ਗੱਲਬਾਤ ਕਰਦੇ ਆ। ਮਾਤਾ, ਕੀ ਗੱਲਬਾਤ ਹੋਈ ਹੈ ਜਿਹੜੀ ਉਹਨੇ ਆਪਦੇ ਘਰਵਾਲੀ ਦੇ ਫੈਰ ਮਾਰਿਆ?
ਉਹ ਤੈਨੂੰ ਦੱਸੀ ਨੇ, ਉਹਨੂੰ ਟੈਨਸ਼ਨ ਸੀ ਜੀ। ਤੇ ਟੈਨਸ਼ਨ ਸੀ ਤੇ ਅੰਦਰੋਂ ਕੱਢ ਲਿਆ। ਅੰਦਰੋਂ ਕੱਢ ਕੇ ਤੇ ਮੈਨੂੰ ਆਂਹਦਾ, ਜਦੋਂ ਇੱਥੋਂ ਆਇਆ, ਮੇਰੇ ਨੇੜੇ ਨਾ ਹੋ, ਨੇੜੇ ਨਾ ਹੋ। ਤੇ ਮੈਂ ਉਹਨੂੰ ਆਖਿਆ, ਬਾਹਰ ਭੱਜ ਚੱਲ, ਕੀ ਪਤਾ ਇਹ ਕੀ ਕਰਦਾ ਹੈ। ਤੇ ਲਿਆ ਕੇ ਧੜੇ ਦੇ ਨਹੀਂ ਛੱਡਤੀ। ਉਹ ਆਂਹਦੀ, ਮੈਂ ਤੇਰੇ ਹੱਥੋਂ ਮਰਨਾ ਤਾਂ ਫਿਰ ਮੈਂ ਲਿਖੀ ਹੈ, ਤੇਰੇ ਹੱਥੋਂ ਮੈਂ ਡਰਦੀ ਨਹੀਂ ਆਂਹਦੀ। ਉਹ ਖੜੀ ਰਹੀ ਤੇ ਉਹਨੇ ਮਾਰੀ ਗੋਲੀ। ਇੱਕ ਫੈਰ ਹੋਰ ਕਰਤਾ। ਮੈਂ ਡਰਦੀ ਬਾਹਰ ਨਿਕਲ ਗਈ, ਬਾਹਰ ਜਾ ਕੇ ਮੈਂ ਰੋਈ ਪਿੱਟੀ ਤੇ ਸਾਰੇ ਗਵਾਂਢੀ ਆ ਗਏ। ਇਹਨਾਂ ਨੂੰ ਆਂਹਦਾ, ਸਾਡੇ ਘਰੇ ਨਾ ਵੜੋ ਆਂਹਦਾ। ਮੈਂ ਕਿਹਾ ਭਾਈ ਇੱਕ ਤਾਂ ਮੈਂ ਸਿੱਟੀ ਵੀ ਹੈ ਤੇ ਤੁਸੀਂ ਨਾ ਸਾਡੇ ਘਰੇ ਵੜੋ। ਇਹ ਵਿਚਾਰੇ ਵੜੇ ਨਹੀਂ। ਫਿਰ ਉਹਦਾ ਮੈਂ ਬਾਪੂ ਨੂੰ ਤੇ ਮੇਰੇ ਮੁੰਡੇ ਨੂੰ ਖੇਤ ਮਾਰਨ ਜਾਂਦਾ। ਕਹਿੰਦਾ, ਮੈਂ ਤਾਂ ਬੰਦਿਆਂ ਦੇ ਵਿੱਚ ਖੜ ਗਈ, ਉਹ ਅੰਨ੍ਹਾ ਹੋ ਗਿਆ, ਅੱਖ ਤੋਂ ਦਿਸੀ ਨਹੀਂ। ਤੇ ਉਹ ਇਹਨਾਂ ਨੂੰ ਮਾਰਨ ਵਗ ਗਏ। ਇਹਨਾਂ ਨੂੰ ਅਸੀਂ ਫੋਨ ਕਰਤਾ, ਮੇਰੇ ਪੋਤੇ ਨੂੰ ਤੇ ਇਹਦੇ ਦਾਦੇ ਨੂੰ। ਇਹ ਮੋਟਰ ਛੱਡਣ ਗਏ ਸੀ। ਮੈਂ ਕਿਹਾ ਨਾ ਜਾ, ਉਹ ਤੇ ਤਾਰਾਂ ਜੋੜਨੀਆਂ ਰੇ, ਮੁੰਡਾ ਕੱਲਾ ਕਿਤੇ ਹੱਥ ਨਾ ਲਾ ਲੇ। ਤੇ ਜਦੋਂ ਉਧਰ ਵਗ ਗਏ, ਇਹਨੂੰ ਅਸੀਂ ਫੋਨ ਕਰਤਾ ਵੀ ਇਹ ਤੇਰਾ ਡੈਡੀ ਆਉਂਦਾ ਤੇ ਪਿਸਤੌਲ ਉਹਦੇ ਕੋਲੇ ਤੇ ਤੂੰ ਆਪਣਾ ਆਸੇ ਪਾਸੇ ਹੋ ਜਾ। ਇਹ ਆ ਪਾਸੇ ਦੀ ਹੋ ਗਏ ਤੇ ਉਹ ਐਂ ਟੱਪ ਗਿਆ। ਖੇਤ ਇਹਨਾਂ ਨੇ ਖੜ ਕੇ ਵੇਖਿਆ ਵੀ ਕੀ ਕਰਦਾ, ਸਾਰੇ ਖੇਤ ਖੂਤ ਵੇਖ ਵੂਖ ਕੇ ਤੇ ਫਿਰ ਉੱਥੇ ਵੀ ਪਾਪਾ ਨੂੰ ਮੈਨੂੰ ਪਤਾ ਨਹੀਂ ਫਾਇਰ ਕੀਤੀ ਹੈ ਕਿ ਪੁੱਤ ਕੀ ਕੀਤਾ। ਤੇ ਫਿਰ ਉਹ ਤੋਂ ਪਤਾ ਨਹੀਂ ਕਿਹੜੇ ਪਾਸੇ ਵਗ ਗਿਆ। ਇਹ ਟਲਿਆ ਇਹ।
ਜੀ, ਤੁਹਾਡੀ ਇੱਥੋਂ ਨੂੰਹ ਨੂੰ ਮਾਰ ਕੇ
ਜਦੋਂ ਤੇ ਦੋ ਗੋਲੀਆਂ ਮਾਰ ਕੇ ਮਰ ਗਈ ਵਿਚਾਰੀ।
ਉਹ ਮਰ ਗਈ।
ਉਹ ਡਿੱਗਣ ਸਾਰ ਹੀ ਡਿੱਗ ਪਈ।
ਜੀ।
ਹਾਂ।
ਉਸ ਤੋਂ ਬਾਅਦ ਤੁਹਾਡੇ ਪੋਤੇ ਨੂੰ ਤੇ ਤੁਹਾਡੇ ਉਹਦੇ ਦਾਦੇ ਯਾਨੀ ਕਿ ਪਿਓ ਨੂੰ ਖੇਤ ਕਹਿੰਦਾ ਉਹਨਾਂ ਨੂੰ ਵੀ ਮਾਰ ਕੇ ਆਉਣਾ।
ਹਾਂ। ਉਹਨਾਂ ਨੂੰ ਮਾਰ ਕੇ ਆਉਣਾ ਮੈਂ।
ਕਹਿੰਦਾ?
ਹਾਂ, ਕਹਿੰਦਾ।
ਤੁਸੀਂ ਫਿਰ ਉਹਨਾਂ ਨੂੰ ਫੋਨ ਕਰਤਾ ਖੇਤ?
ਫਿਰ ਅਸੀਂ ਮੇਰੇ ਪੋਤੇ ਨੂੰ ਫੋਨ ਕਰਤਾ ਵੀ ਤੇਰਾ ਡੈਡੀ ਆਉਂਦਾ ਹੈ, ਪਿਸਤੌਲ ਇਹਦੇ ਕੋਲੇ ਹੈ ਤੇ ਤੁਸੀਂ ਪਾਸੇ ਹੋ ਜਾਓ। ਇਹ ਵਿਚਾਰੇ ਪਾਸੇ ਦੀ ਟੱਪੇ ਤੇ ਜਦੋਂ ਗਾਂਹ ਟੱਪ ਗਿਆ, ਇਹਨਾਂ ਨੇ ਖੜ ਕੇ ਵੇਖਿਆ ਵੀ ਬਾਂਹ 'ਚ ਕੀ ਵੇਂਹਦਾ। ਸਾਰੇ ਚਾਰ ਚੁਫੇਰੇ ਵੇਖਿਆ ਉਹਨਾਂ ਨੇ, ਵੇਖ ਕੇ ਤੇ ਫਿਰ ਕਿਸੇ ਪਾਸੇ ਟੱਪ ਗਿਆ ਤੇ ਇਹ ਘਰ ਨੂੰ ਆ ਗਏ। ਆ ਚੱਲ।
ਉੱਥੇ ਭਾਲਦਾ ਰਿਹਾ ਇਹਨਾਂ ਨੂੰ?
ਹਾਂ, ਇਹਨਾਂ ਨੂੰ ਭਾਲਦਾ ਸੀ।
ਜੇ ਲੱਭ ਜਾਂਦੇ, ਤੁਹਾਨੂੰ ਲੱਗਦਾ ਵੀ ਇਹਨਾਂ ਦੇ ਵੀ ਮਾਰਦਾ ਉਹ?
ਮਾਰਦਾ, ਮਾਰਦਾ, ਆਖ ਕੇ ਗਿਆ ਸੀ। ਜਦੋਂ ਪੁੱਤ ਨੂੰ ਟੈਨਸ਼ਨ ਸੀ, ਮਾਰਨ ਖਾਤਰ ਹੀ ਗਿਆ ਸੀ। ਮੈਨੂੰ ਵੀ ਮਾਰਨਾ ਸੀ, ਮੈਂ ਬੰਦਿਆਂ ਦੇ ਵਿੱਚ ਲੁੱਕ ਗਈ, ਉਹਨੂੰ ਪਤਾ ਨਹੀਂ ਲੱਗਿਆ ਵੀ ਮੇਰੀ ਬੀਬੀ ਇੱਥੇ ਖੜੀ ਹੈ। ਅਰੇ ਮੈਂ ਕਿਸੇ ਨੂੰ ਨਹੀਂ ਛੱਡਦਾ। ਆਹ ਟੈਨਸ਼ਨ ਸੀ। ਹਾਂ।
ਪੰਜ ਭੈਣਾਂ ਦਾ ਇੱਕੋ ਭਰਾ ਸੀ?
ਪੰਜ ਭੈਣਾਂ ਦਾ ਇੱਕ ਭਰਾ ਸੀ। ਹੁਣ ਕੀ ਕਰਗੇ ਫਿਰ ਦੱਸ?
ਘਰ ਦੇ ਵਿੱਚ ਕੋਈ ਕਲੇਸ਼ ਵੀ ਰਹਿੰਦਾ ਸੀ ਮਾੜਾ ਮੋਟਾ?
ਕਲੇਸ਼ ਰਹਿੰਦਾ ਸੀ ਮਾੜੇ ਮੋਟੇ, ਬਸ ਵਿੱਚ ਇਹਨਾਂ ਦੀ ਜੁਦਾਈ ਦੋਨੇ ਜੀਆਂ ਦੀ ਸੀ, ਸਾਡੀ ਨਾ ਕੁੜੀਆਂ ਦੀ ਸੀ, ਨਾ ਸਾਡੀ ਦੋਨਾਂ ਜੀਆਂ ਦੀ ਗੱਲ ਸੀ, ਦੋਨੇ ਜੀਆਂ ਦੀ ਲੜਾਈ ਸੀ ਇਹਨਾਂ ਦੀ। ਅਸੀਂ ਸਰਪੰਚ ਮੈਂਬਰ ਇਹਨੂੰ ਵੀ ਸੱਦ ਕੇ ਲਿਆਉਂਦੇ, ਕਦੇ ਕੋਈ ਸੱਦ ਕੇ ਲਿਆਉਂਦੇ ਵੀ ਭਾਈ ਪਾਸੇ ਹੋ ਜਾ, ਐਂ ਹੋ ਜਾ, ਬਾਹ ਹੋ ਜਾ। ਤੇ ਬਸ ਮਹੀਨੇ ਕੁ ਪਿੱਛੋਂ ਐਂ ਕਰਨ ਦੇ, ਫੇਰ ਚੁੱਪ ਚੁੱਪ ਕਰਦੇ, ਰਿਸ਼ਤੇਦਾਰ ਆ ਜਾਂਦੇ, ਸਾਨੂੰ ਅੱਡ ਵੀ ਕਰ ਜਾਂਦੇ। ਇੱਕ ਪੁੱਤ ਨਾਲ ਹੋ ਜੀ ਅੱਡ ਕਿਵੇਂ ਪੁੱਤ? ਹੋਇਆ ਨਹੀਂ ਜਾਂਦਾ। ਬਸ ਆਹ ਚਾਂਸ ਚੱਲਦਾ ਸੀ।
ਹਾਂ, ਆਹ ਚੰਨ ਚੱਲਦਾ ਸੀ।
ਕੋਈ ਨਸ਼ਾ ਪੱਤਾ ਵੀ
ਬਣੀ ਨਹੀਂ ਸੀ, ਬਣੀ ਨਹੀਂ ਸੀ।
ਦੋਨਾਂ ਜੀਆਂ ਦੀ ਬਣਦੀ ਨਹੀਂ ਸੀ ਆਪਸ ਵਿੱਚ?
ਦੋਨਾਂ ਜੀਆਂ ਦੀ ਬਣੀ ਨਹੀਂ ਸੀ।
ਕਿੰਨੇ ਚਿਰ ਤੋਂ ਇਹ ਚੱਲ ਰਿਹਾ ਸੀ?
ਇਹ ਤਾਂ 4-5 ਕੁ ਸਾਲ ਹੋਏ ਸੀ ਵਿਆਹ ਨੂੰ ਇਹਨਾਂ ਨੂੰ, ਤੇ ਉਹ ਸੀ ਵਿਆਹੀ, ਤੇ ਅਸੀਂ ਇਹਦੇ ਕੋਲ ਗੱਲ ਨਹੀਂ ਕੀਤੀ, ਅਸੀਂ ਆਪਣਾ ਭਾਈ ਵਿਆਹ ਲਿਆ ਤੇ ਉਹਦੇ ਨਾਲ ਦੇ ਹਾਂ ਮੈਨੂੰ ਇਹੋ ਜਿਹੀ ਦਾ ਕਰਾਤਾ ਮੈਨੂੰ ਬੁਲਾ ਇਹਨਾਂ ਦੇ ਬਸ ਉੱਥੋਂ ਫਰਕ ਪੈ ਗਿਆ। ਫਿਰ ਇਹਨੇ ਪਤਾ ਨਹੀਂ ਕੀ ਲੜਾਈ ਹੋਈ ਸੀ, ਇਹਦੇ ਭਰਾ ਆ ਗਏ ਸੀਗੇ ਸਰਪੰਚ ਕੋਲੇ ਆ ਕੇ, ਬਸ ਉਹ ਆਖਣ ਲੱਗੇ ਸਾਡੀ ਨੂੰ ਐਂ ਕਰਦਾ, ਸਾਡੀ ਨੂੰ ਲੜਦਾ, ਸਾਡੀ ਨੂੰ ਐਂ ਕਰਦਾ। ਉੱਥੋਂ ਬਸ ਇਹਨਾਂ ਦੇ ਫਰਕ ਪੈਂਦਾ ਪੈਂਦਾ ਪੈ ਗਿਆ ਜੀ।
ਫਰਕ ਪੈਂਦਾ?
ਹਾਂ, ਪੈ ਗਿਆ। ਹਾਂ, ਹੋਰ ਕੋਈ ਗੱਲਬਾਤ ਨਹੀਂ ਸੀ।
ਜਦੋਂ ਪਹਿਲਾਂ ਰਿਸ਼ਤਾ ਹੋਇਆ ਹੋਊਗਾ, ਤੁਸੀਂ ਕਹਿੰਦੇ ਵੀ ਪਹਿਲਾਂ ਮੰਗੀ ਸੀ, ਉਹ ਮੰਗੀ ਸੀ ਤੇ ਵਿਆਹੀ ਸੀ ਪਹਿਲਾਂ?
ਵਿਆਹੀ ਸੀ।
ਵਿਆਹੀ ਸੀ।
ਵਿਆਹੀ ਸੀ।
ਜਦੋਂ ਵਿਚੋਲੇ ਨੇ ਰਿਸ਼ਤਾ ਕਰਾਇਆ ਸੀ, ਉਹਨੂੰ ਦੱਸ ਕੇ ਕਰਾਇਆ ਹੋਣਾ ਭਾਈ ਪਹਿਲਾਂ ਵਿਆਹੀ?
ਦੱਸ ਕੇ ਕਰਾਇਆ।
ਤੇ ਤੁਸੀਂ ਮੁੰਡੇ ਨੂੰ ਘਰੇ ਨਹੀਂ ਦੱਸਿਆ?
ਮੁੰਡੇ ਨੂੰ ਤਾਂ ਪਤਾ ਹੀ ਸੀ। ਅਸੀਂ ਆਖਿਆ ਵੀ ਚੱਲ ਕੋਈ ਨਹੀਂ, ਵਿਆਹੀ ਹੈ ਤੇ ਵੀ ਤੂੰ ਵੀ ਆਇਆ ਤੇ ਇਹ ਵੀ ਆਇਆ ਸੀ, ਆਪਣਾ ਕੋਈ ਨਹੀਂ ਵੀ ਹੋ ਜਾਂਦੇ। ਹਾਂ।
ਇਹਦਾ ਵੀ ਪਹਿਲਾਂ ਹੋਇਆ ਸੀ?
ਹਾਂ।
ਇਹਦਾ ਪਹਿਲਾਂ ਹੋਇਆ ਸੀ?
ਨਹੀਂ, ਇਹਦਾ ਨਹੀਂ ਹੋਇਆ ਸੀ।
ਜਿਵੇਂ ਤੁਸੀਂ ਕਹਿ ਰਹੇ ਨਾ ਵੀ ਤੂੰ ਵੀ ਉਹੋ ਜਿਹਾ ਤੇ ਉਹ ਵੀ ਉਹੋ ਜਿਹੀ, ਤੁਸੀਂ ਕਹਿ ਰਹੇ ਨਾ।
ਨਹੀਂ ਨਹੀਂ, ਇਹਦਾ ਤਾਂ ਹੋਇਆ ਨਹੀਂ ਸੀ। ਹਾਂ, ਵੀ ਇਹਦੇ ਉਹ ਸੀ, ਐ ਸੀ, ਐ ਸੀ।
ਜੀ ਜੀ। ਅੱਛਾ, ਤੁਸੀਂ ਘਰ ਦੇ ਵਿੱਚ ਦੱਸਤਾ ਸੀ ਵੀ ਇਹਦੇ ਪਹਿਲਾਂ ਰਿਸ਼ਤਾ ਹੋਇਆ ਸੀ ਕੁੜੀ ਦਾ, ਉਸ ਕਰਕੇ ਉਹ ਜਾਣੀ ਕਿ ਆਪਦੇ ਘਰ ਵਾਲੀ ਨਾਲ ਤੂੰ ਤੂੰ ਮੈਂ ਮੈਂ ਕਰਦਾ ਰਹਿੰਦਾ ਸੀ?
ਹਾਂ, ਐ ਕਰਦਾ ਰਹਿੰਦਾ ਸੀ। ਹਾਂ, ਐ ਕਰਦਾ, ਹੋਰ ਕੋਈ ਗੱਲਬਾਤ ਨਹੀਂ ਸੀ।
ਜੀ। ਬੱਚੇ ਕਿੰਨੇ ਸੀ?
ਬੱਚੇ ਇੱਕੋ ਹੀ ਮੁੰਡਾ ਹੈ।
ਇੱਕ ਹੀ ਮੁੰਡਾ?
ਇੱਕ ਪਹਿਲਾਂ ਹੋਇਆ ਸੀਗਾ, ਮੁੱਕ ਗਿਆ ਸੀਗਾ, ਫਿਰ ਇਹ ਸਾਲ ਤੋਂ ਸੁਖਨ ਫੇਰ ਹੋ ਗਿਆ ਸੀਗਾ। ਹਾਂ।
ਕੋਈ ਨਸ਼ਾ ਪੱਤਾ ਵੀ ਕਰਦਾ ਸੀ ਮਾਤਾ?
ਨਸ਼ਾ ਪੱਤਾ ਕਰਦਾ ਸੀ।
ਕਰਦਾ ਸੀ?
ਹਾਂ, ਕਰਦਾ ਸੀ।
ਕਿੰਨੇ ਕੁ ਚਿਰ ਤੋਂ ਕਰਦਾ ਸੀ?
ਸ਼ਰਾਬ ਪੀਂਦਾ ਸੀਗਾ, ਰੋਜ਼ ਹੀ ਪੀਂਦਾ ਸੀਗਾ, ਪੀਂਦਾ ਸੀ ਪੱਗਾ ਕਾ, ਤੇ ਹੁਣ ਵਾਲੀ ਪੀਣ ਲੱਗ ਗਿਆ ਸੀ। ਹਾਂ।
ਜੀ। ਜਿਵੇਂ ਨਸ਼ਾ ਪੱਤਾ ਕਰਦਾ ਸੀ, ਤੁਸੀਂ ਕਹਿੰਦੇ ਵੀ ਉਹਦੇ ਦਿਮਾਗ ਚੱਕਿਆ ਰਹਿੰਦਾ ਸੀ, ਜਿਵੇਂ ਤੁਹਾਡੇ ਕੋਲੇ ਅਸਲਾ ਪਿਆ ਸੀ, ਹੁਣ ਲੁਕਾਉਣ ਦੀ ਕੋਸ਼ਿਸ਼ ਨਹੀਂ ਕਰੀ ਵੀ ਇਹੋ ਜਿਹਾ ਬੰਦਾ ਕਿਸੇ ਮਾਰੇ ਨਾ ਕਿਸੇ ਦੀ?
ਉਹ ਸਾਡੇ ਜੀ ਦਿਮਾਗ ਦੀ ਨਹੀਂ ਗੱਲ ਹੈ ਵੀ ਹੁਣ ਤਾਂ ਇਸ ਲੋਟ ਹੋਇਆ ਪਿਆ, ਆਪ ਦੇ ਸਾਡੇ ਬਸ ਗੰਨਾ ਨੇ ਦੱਬ ਲਿਆ। ਹੁਣ ਉਹ ਗੱਲ ਨੂੰ ਕੋਈ ਕਿਵੇਂ ਬਣਾ ਲਓ, ਕਿਵੇਂ ਨਾ ਬਣਾ ਲਓ।
ਜੀ। ਕਿਵੇਂ ਦੇਖੋਗੇ ਜਿਹੜਾ ਹੁਣ ਪਰਿਵਾਰ ਕਹਿ ਰਿਹਾ ਹੈ ਕਿ ਉਹ ਇੱਕ ਦਿਮਾਗ ਹੀ ਚੱਕਿਆ ਹੋਇਆ ਸੀ ਉਹਦਾ, ਪਹਿਲਾਂ ਪਤਾ ਹੀ ਨਹੀਂ ਲੱਗਦਾ ਸੀ ਕੀ ਕਰਨਾ ਕੀ ਕਰਨਾ, ਕਿੱਧਰ ਨੂੰ ਜਾਣਾ, ਤੇ ਆਦੇ ਮੁੰਡੇ ਨੂੰ ਤੇ ਆਦੇ ਪਿਓ ਨੂੰ ਵੀ ਭਾਲਦਾ ਰਿਹਾ ਉੱਥੇ ਖੇਤ ਕਿਦੋਂ ਗਿਆ ਇੱਥੋਂ।
ਦੇਖੋ ਜੀ, ਇਹ ਦੁਖਦਾਈ ਘਟਨਾ ਜੀ ਜੋ ਵਾਪਰੀ ਹੈ ਨਗਰ ਦੇ ਵਿੱਚ, ਬਹੁਤ ਹੀ ਦੁਖਦਾਈ ਹੈ, ਬਹੁਤ ਦੁੱਖ ਹੈ ਜੀ। ਦੇਖੋ ਜੀ, ਘਰ ਬਰਬਾਦ ਹੋ ਗਿਆ ਜੀ, ਪੁੱਤ ਜੇਲ੍ਹ ਚਲਾ ਜਾਊਗਾ ਜੀ, ਨੂੰਹ ਚਲੀ ਗਈ ਜੀ, ਇਹ ਬੱਚਾ ਜੀ, ਇਹਨਾਂ ਨੂੰ ਜੇ ਮਾਰਦਾ ਘਰ ਬਰਬਾਦ ਸੀਗਾ ਜੀ। ਠੀਕ ਹੈ ਜੀ। ਇਹ ਮਾਤਾ ਜੀ ਦੱਸਦੇ ਵੀ ਪਹਿਲਾਂ ਦਵਾਈ ਵੀ ਉਹਨੂੰ ਦਵਾਈ ਇੱਕ ਦਿਨ ਪਹਿਲਾਂ ਦਵਾ ਕੇ ਲਏ ਆ ਸਰਸੇ ਤੋਂ ਟੈਨਸ਼ਨ ਦੀ, ਤੇ ਉਹ ਜ਼ਿਆਦਾਤਰ ਇੱਥੇ ਬਸ ਘਰੇ ਹੀ ਰਹਿੰਦਾ ਸੀ, ਬਾਹਰ ਆਪਾਂ ਦੇਖਿਆ ਨਹੀਂ ਸੀਗਾ ਜੀ 2-3 ਮਹੀਨਿਆਂ ਦਾ। ਹਾਂ।
ਜਾਣੀ ਕਿ ਕਾਲ ਟਲ ਗਿਆ, ਜੇ ਖੇਤ ਜਾ ਵੜਦਾ ਮਿਲ ਜਾਂਦਾ। ਬਜ਼ੁਰਗ ਕਹਿੰਦੇ ਉਹਨਾਂ ਦੀ ਮਾਤਾ ਕਹਿੰਦੀ ਮੈਂ ਵੀ ਲੁੱਕ ਗਈ ਸੀ ਬੰਦਿਆਂ ਦੇ ਵਿੱਚ।
ਦੇਖੋ ਜੀ, ਮਾਤਾ ਨੇ ਰੌਲਾ ਪਾਇਆ ਜੀ ਬਾਹਰ, ਮੈਂ ਲੇਟ ਆਇਆ ਜੀ। ਠੀਕ ਹੈ, ਤੇ ਹੋ ਸਕਦਾ ਜੀ ਉਹ ਮਾਰਦਾ ਜੀ ਜਦੋਂ ਮਾਥੀ ਲਈ ਜੀ ਬੰਦੇ ਨੇ, ਕੀ ਕਹਿ ਸਕਦੇ ਆ ਜੀ ਉਹਨਾਂ ਦੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਸੀਗਾ ਜੀ। ਹਾਂਜੀ।
ਮੈਂ ਤਾਂ ਕਿਹੜੇ ਪਿੰਡ ਵਿਆਹ ਹੋਇਆ ਸੀ ਬਾਈ?
ਅਬਲ ਫਲਾਣੀ।
ਅਬਲ ਖਾਨਾ ਇਹ ਸ਼੍ਰੀ ਮੁਕਤਸਰ ਸਾਹਿਬ ਚ ਪੈਂਦਾ?
ਮਲੋਟ ਕੋਲੇ, ਹਾਂ।
ਮਲੋਟ ਚ ਪੈਂਦਾ।
ਹਾਂ।
ਜੀ। ਉਹ ਗੁੱਡੀ ਦੇ ਲੜਕੀ ਦੇ ਜਿਹੜੇ ਭਰਾ ਪੇਕੇ ਆ ਗਏ ਸੀ?
ਹਾਂ, ਆ ਗਏ ਸੀ। ਉਹਨਾਂ ਨੂੰ ਫੋਨ ਕਰਕੇ ਅਸੀਂ ਫੇਰ ਲੈ ਕੇ ਗਏ ਹਾਂ। ਆ ਗਏ ਸੀਗੇ ਉਹ।
ਉਹਨੂੰ ਪਤਾ ਸੀ ਵੀ ਇਹ ਦਿਮਾਗੀ ਤੌਰ ਤੇ ਅਪਸੈਟ ਰਹਿੰਦਾ ਪਹਿਲਾਂ?
ਉਹ ਰੋਜ਼ ਹੀ ਗੱਲਾਂ ਕਰਦੀ ਸੀ ਆਪਦੇ ਮਾਂ ਪਿਓ ਨਾਲ ਵੀ ਅੱਜ ਆਏ ਆ, ਅੱਜ ਆਏ ਆ, ਉਹਨਾਂ ਨੂੰ ਪਤਾ ਸੀ ਉਹਨਾਂ
ਇਹ ਮੁੰਡਾ ਕਿੰਨੇ ਸਾਲਾਂ ਦਾ ਹੋ ਗਿਆ?
ਇਹ ਮੁੰਡੇ 16ਵਾਂ ਸਾਲ ਲੱਗੇ।
ਤੁਹਾਡਾ ਘਰ ਨੇੜੇ ਹੀ ਇੱਥੇ ਬਿਲਕੁਲ?
ਨਹੀਂ, ਆਪਣਾ ਇੱਥੋਂ 2-3 ਕਿਲੋਮੀਟਰ ਦੂਰ ਢਾਣੀ ਪੈਂਦੀ ਹੈ ਜੀ। ਉਹ ਖੇਤ ਦੇ ਗਵਾਂਢੀ ਆ ਜੀ ਅਸੀਂ। ਤੇ ਉਹ ਐ ਮੈਂ ਇਹਨਾਂ ਦੇ ਕਣਕ ਝੋਨਾ ਵੱਢ ਦੇਣਾ ਕਪੈਣ ਆਪਣੇ ਕੋਲੇ ਜੀ, ਉਦੋਂ ਤੇ ਇਹਦੇ ਦਿਮਾਗੀ ਟੈਨਸ਼ਨ ਹੈ ਜੀ। ਆਹ ਜਿਹੜਾ ਕੁਛ ਹੋਇਆ ਇਹ ਵੀ ਦਿਮਾਗੀ ਟੈਨਸ਼ਨ ਦੇ ਕਾਰਨ ਹੀ ਹੋਇਆ ਹੈ। ਹਾਂ ਵੀ ਨਹੀਂ ਵਿਚਾਰੀ ਉਹ ਕੁੜੀ 'ਚ ਕਸੂਰ ਸੀ, ਇਹਦੇ ਉਲਟ ਹੀ ਜਚੀ ਜਾਂਦੀਆਂ ਸੀਗੀਆਂ ਗੱਲਾਂ ਜੀ। ਆਹੀ ਗੱਲ ਸੀ।
ਜਿਵੇਂ ਆਪਾਂ ਕਹਿ ਦਿੰਦੇ ਆ ਵੀ ਰੀਲ ਚੜ ਜਾਂਦੀ ਦਿਮਾਗ ਤੇ।
ਬਸ ਉਹ ਰੀਲ ਚੜ ਜਾਂਦੀ ਸੀ ਤਾਂ ਇਹ ਘਰ ਦੇ ਨਾਲ ਆਹ ਕੁਛ ਹੋ ਗਿਆ ਜੀ।
ਜਦੋਂ ਇਹ ਹਾਦਸਾ ਵਾਪਰਿਆ ਤੁਸੀਂ ਕਿੰਨੇ ਚਿਰ ਬਾਅਦ ਇੱਥੇ ਪਹੁੰਚ ਗਏ ਸੀ?
ਨਹੀਂ, ਮੈਂ ਤਾਂ ਜੀ 2 ਘੰਟੇ ਬਾਅਦ ਆਇਆ ਜੀ। ਹਾਂ।
ਜਦੋਂ ਤੁਸੀਂ ਆਏ ਆ 2 ਘੰਟਿਆਂ ਬਾਅਦ, ਉਹ ਇੱਥੇ ਘਰੇ ਸੀ ਤੇ ਫਰਾਰ ਹੋ ਗਿਆ ਸੀ?
ਨਹੀਂ ਜੀ, ਉਸ ਟਾਈਮ ਤੇ ਉੱਥੇ ਜਿੱਥੇ ਖੇਤ ਸੀਗਾ ਉਹ ਉੱਥੇ ਖੇਤ ਵਗ ਗਿਆ ਸੀਗਾ ਉਹ। ਹਾਂ, ਖੇਤ ਉੱਥੇ ਮੈਂ ਦੇਖਿਆ ਆਪਦੇ ਬਾਣ 'ਚ ਫਿਰਦਾ ਜੀ। ਉਦੋਂ ਗਾਹਾਂ ਦੋ ਵਾਰੀ ਦਿਸਿਆ ਉੱਥੇ ਮੈਨੂੰ, ਫਿਰ ਪੁਲਿਸ ਮੁਲਾਜ਼ਮ ਵਗ ਗਏ ਸੀਗੇ, SHO ਸਾਹਿਬ ਆ, ਉਹਨਾਂ ਨੂੰ ਅਸੀਂ ਦੱਸਿਆ ਵੀ ਇੱਧਰ ਗਿਆ। ਸਾਰੀ ਨਹਿਰ 'ਚ ਹੀ ਭਾਲਦੇ ਫਿਰਦੇ ਰਹੇ ਆ। ਫਿਰ ਉੱਥੇ ਜੰਗਲਾਤ ਮਹਿਕਮੇ ਵਾਲੇ ਆ ਗਏ, ਉਹ ਕਹਿੰਦੇ ਵੀ, ਮੈਂ ਕਿਹਾ ਐਂ ਕਰਕੇ ਫਲਾਨਾ ਮੁੰਡਾ ਦੇਖਿਆ ਨਹੀਂ? ਉਹ ਕਹਿੰਦੇ ਦੇਖਿਆ, ਫਲਾਨੇ ਥਾਂ ਤੇ ਡਿੱਗਿਆ ਪਿਆ ਸੀਗਾ ਤੇ ਅਸੀਂ ਮੋਟਰਸਾਈਕਲ ਖੜਾ ਕਰਿਆ ਤੇ ਉਦੋਂ ਮੁੜ ਕੇ ਮੈਟਲ ਹੋਇਆ ਫਿਰਦਾ ਤੇ ਵੀ ਮਾਨ ਵਾਲੇ ਕੰਨੀ ਗਿਆ। ਉਦੋਂ ਬਾਅਦ ਇਹ ਪੁਲਿਸ ਮਾਨ ਵਾਲੇ ਕੰਨੀ ਵਗ ਗਈ ਸੀਗੀ। ਬਸ ਆਪਾਂ ਨੂੰ ਇੰਨੀ ਗੱਲ ਦਾ ਪਤਾ ਹੈ।
ਜਦੋਂ ਇੱਥੇ ਮਾਰ ਕੇ ਆਪਦੀ ਘਰ ਵਾਲੀ ਨੂੰ ਦੋ ਫਾਇਰ ਮਾਰੇ ਉਹਦੇ ਤੇ ਇੱਕ ਮਾਰਿਆ?
ਨਹੀਂ, ਇੰਨਾ ਆਪਾਂ ਨੂੰ ਨਹੀਂ ਪਤਾ, ਇੱਥੇ ਨਹੀਂ ਸੀਗਾ ਮੇਰੇ ਕੋਲੇ, ਖੇਤ ਜਿਹੜਾ ਕੁਛ ਹੋਇਆ ਉਹ ਦੱਸ ਰਿਹਾ ਮੈਂ ਜੀ।
ਇੱਥੋਂ ਜਦੋਂ ਚਲਾ ਗਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਆਹ ਘਟਨਾ ਘਟ ਗਈ?
ਇੱਥੋਂ ਫੋਨ ਵਗ ਗਿਆ ਸੀਗਾ ਪਿੰਡੋਂ ਜੀ ਸਾਨੂੰ। ਹਾਂ, ਮੈਂ ਉੱਥੇ ਪਾਣੀ ਲਾਈ ਜਾਂਦਾ ਸੀਗਾ ਜੀ, ਸਾਡੀ ਵਾਟੀ ਸਾਂਝੀ ਊਂ ਹੀ ਆ ਉੱਥੇ ਜੀ। ਜਦੋਂ ਇਹ ਗੱਲ ਦਾ ਪਤਾ ਲੱਗਾ ਫਿਰ ਮੈਂ ਕਿਹਾ ਬੰਦੇ ਦੇ ਮਨ 'ਚ ਪਤਾ ਕੀ ਆਉਂਦਾ, ਭਾਵੇਂ ਇਕੱਠੇ ਰਹਿੰਦੇ ਆ ਆਪਾਂ, ਨਹਿਰ 'ਚ ਪਾਸੇ ਲੁੱਕ ਗਏ ਵੀ ਉਹ ਤੋਂ ਟੇਢ ਦੇਗਾ ਮੈਂ। ਤੇ ਵਿੱਚ ਬੰਦੇ ਨੂੰ ਮੈਂ ਫੋਨ ਵੀ ਕਰਤਾ ਵੀ ਇੱਥੇ ਫਿਰਦਾ ਸੀਰਾ।
ਉਦੋਂ ਜਿਹੜਾ ਮਾਹੌਲ ਕਹਿੰਦੇ ਸਹਿਮ ਦਾ ਮਾਹੌਲ ਬਣਿਆ ਹੋਊਗਾ, ਲੋਕ ਡਰੇ ਹੋਣਗੇ। ਕੀ ਪਤਾ ਜਦੋਂ ਇਹੋ ਜਿਹਾ ਕੰਮ ਕਰ ਬੈਠਾ ਬੰਦੇ ਨੇ, ਆਪਦੀ ਘਰ ਵਾਲੀ ਮਾਰਤੀ, ਵੀ ਉੱਥੇ ਰਸਤੇ ਵਿੱਚ ਕਿਸੇ ਹੋਰ ਤੋਂ ਹੀ ਮਾਰ ਬੈਠਾ, ਜਿਵੇਂ ਉਹ ਦਿਮਾਗੀ ਤੌਰ ਤੇ ਅਪਸੈਟ ਸੀ ਕਹਿੰਦੇ।
ਉੱਥੇ ਜਿੰਨੇ ਵਾਹਣ ਵਾਲੇ ਸੀਗੇ ਜੀ, ਕੋਈ ਨਹੀਂ ਗਿਆ ਉਸ ਟਾਈਮ। ਜਦੋਂ ਇਹ ਪਤਾ ਲੱਗ ਗਿਆ ਗੱਲ ਦਾ ਵੀ ਘੱਟੋ ਘੱਟ ਉੱਥੇ 10-20 ਗੁਆਂਢੀਆਂ ਸੀ, ਉਸ ਟਾਈਮ ਤੇ ਕੋਈ ਨਹੀਂ ਗਿਆ। ਜਿਹੜਾ ਮੈਥੋਂ ਪਾਣੀ ਵੱਢਦਾ ਉਹ ਬੰਦੇ ਨੇ ਪਾਣੀ ਨਹੀਂ ਵੱਢਿਆ। ਉਹ ਜਿਹੜੇ ਥਾਂ ਤੇ 20 ਕਰਮਾ ਉਹਦੇ ਕੋਲੇ ਸੀ, ਉਹਨੇ ਘੱਟੋ ਘੱਟ ਵੀ 20-25 ਮਿੰਟ ਅੱਧਾ ਘੰਟਾ ਲੇਟ ਪਾਣੀ ਵੱਢਿਆ। ਹਾਂ, ਵੀ ਉਹ ਤੋਂ ਡਰਦਾ ਉੱਥੇ ਪਹੁੰਚਿਆ ਨਹੀਂ ਉਹ।
ਇਹ ਟਾਈਮ ਕਿੰਨੇ ਕੁ ਦਾ ਵਜੇ ਦਾ ਸੀ? ਸ਼ਾਮ ਦਾ ਸੀ ਜਾਂ ਦੁਪਹਿਰ ਦਾ ਸੀ?
ਤੜਕੇ 6:30 ਦਾ ਟਾਈਮ ਹੋਊਗਾ ਨਾ, 6 ਵਜੇ ਤਾਂ ਤੁਸੀਂ ਖੇਤ ਹੀ ਗਏ ਆ, 6:30 ਦਾ ਟਾਈਮ ਹੋਊਗਾ।
ਸੁਬਾਹ ਜਾਣੀ ਕਿ 6:30 ਵਜੇ ਖੇਤ ਜਾ ਵੜਿਆ ਉਹ।
ਸਾਡੇ ਕੋਲ ਪਤਾ ਨਹੀਂ 6:45 ਵਜੇ ਫੋਨ ਗਿਆ, ਪਤਾ ਨਹੀਂ, ਹਾਂ ਵੀ 6:30 ਵਜੇ ਸਾਡੇ ਕੋਲੇ ਵੀ ਫੋਨ ਗਿਆ, ਇਹਨਾਂ ਕੋਲੇ ਵੀ ਫੋਨ ਗਿਆ। ਆਹ ਗੱਲ ਹੋਈ ਹੈ।
ਪੁਲਿਸ ਜਦੋਂ ਇਹ ਖੇਤ ਜਾ ਵੜਦਾ, ਪੁਲਿਸ ਵੀ ਜਾ ਵੜਦੀ ਆ, ਕਿੰਨੇ ਕੁ ਜਿਹੜੇ ਮੁਲਾਜ਼ਮ ਸੀ ਪੁਲਿਸ ਦੇ ਪਹੁੰਚਦੇ ਉੱਥੇ?
ਮੁਲਾਜ਼ਮ 5 ਸੀਗੇ, SHO ਸਾਹਿਬ ਸੀਗਾ, ASI ਸੀਗਾ ਤੇ ਬਾਕੀ ਪੁਲਿਸ ਮੁਲਾਜ਼ਮ ਦੂਜੇ ਸੀ। ਹਾਂ, ਉਹ ਸੀਗੇ ਜੀ।
ਫਿਰ ਇਹਨੂੰ ਕਾਬੂ ਕਿਵੇਂ ਕੀਤਾ ਜਦੋਂ ਇਹਦੇ ਕੋਲ ਹਥਿਆਰ ਸੀ? ਇਹਨੂੰ ਹਰੇਕ ਬੰਦਾ ਨੇੜੇ ਜਾਣ ਤੋਂ ਡਰਦਾ ਸੀ, ਚਾਹੇ ਮੁਲਾਜ਼ਮ ਹੋਵੇ ਚਾਹੇ ਤੁਸੀਂ ਆਮ ਬੰਦਾ ਹੋਵੇ, ਉਹਨੂੰ ਡਰਦਾ ਸੀ ਵੀ ਦਿਮਾਗੀ ਤੌਰ ਤੇ ਇਹ ਠੀਕ ਨਹੀਂਗਾ, ਕਿਸੇ ਦੇ ਮਾਰੇ ਨਾ। ਫਿਰ ਉਹ ਤੋਂ ਬਰਲਾ ਕੇ ਕਿਵੇਂ ਜਿਹੜਾ ਉਹਦੇ ਕੋਲ ਹਥਿਆਰ ਸੀ ਫੜਿਆ?
ਨਹੀਂ, ਇਹ ਤਾਂ ਉੱਥੋਂ ਮਾਨ ਵਾਲੇ ਹੋ ਕੇ ਜੀ, ਉਦੋਂ ਬਾਅਦ ਰਾਮਾ ਮੰਡੀ ਗਿਆ, ਉਦੋਂ ਬਾਅਦ ਇੱਕ ਪਿੰਡ ਹੋਰ ਪੈਂਦਾ ਜਿੱਥੋਂ ਫੜਿਆ, ਵੀ ਮੈਂਟਲੀ ਹੋ ਗਿਆ ਸੀ ਗੱਲ ਮੁਕਾ ਵੀ ਉਹਨੂੰ ਪਤਾ ਨਹੀਂ ਲੱਗਦਾ ਮੈਂ ਕਿੱਥੇ ਤੁਰਿਆ ਫਿਰਦਾ। ਉਸ ਬਾਕੀ ਪਹਿਲੇ ਦਿਮਾਗ ਤੇ ਇਹਦੇ ਟੈਨਸ਼ਨ ਸੀਗੀ ਤੇ ਉਹ ਤੋਂ ਤਲਵੰਡੀ ਵਾਲੇ ਨੇ ਫੜਿਆ ਜੀ।
ਦੋ ਤਲਵੰਡੀ ਵਾਲੇ ਨੇ ਫੜਿਆ, ਜਾਣੀ ਕਿ ਫੋਰਸ ਉਹਦੇ ਪਿੱਛੇ ਲੱਗੀ ਸੀ ਮੱਝ ਪਿੱਛੇ।
ਹਾਂ, ਤਲਵੰਡੀ ਵਾਲੇ ਨੇ ਫੜਿਆ ਜੀ। ਪੁਲਿਸ ਨੇ ਤੁਰ ਕੇ ਵੀ 20 ਕਿੱਲੇ ਵਾਹੀ ਨਹਿਰ ਦੇ ਵਿੱਚ ਸਾਰੇ ਭਾਲਿਆ ਮੁਲਾਜ਼ਮਾਂ ਨੇ, ਵੀ ਉੱਥੋਂ ਥਿਆਇਆ ਨਹੀਂ। ਉੱਥੋਂ ਮੋਟਰਸਾਈਕਲ ਲੈ ਕੇ ਸੂਏ ਦੀ ਪਰੜੀ ਪੈ ਗਿਆ ਇਹ, ਵੀ ਸਾਡੇ ਕੋਲੋਂ ਹੀ ਗਿਆ ਉੱਥੋਂ, ਪਰ ਅਸੀਂ ਸਾਹਮਣੇ ਨਹੀਂ ਹੋ ਸਕੇ ਵੀ ਡਰਦੇ ਸੀਗੇ ਜੀ, ਵੀ ਕੀ ਪਤਾ ਬੰਦਾ ਭੜਕਿਆ ਫਿਰਦਾ ਗੋਲੀ ਵੀ ਮਾਰ ਸਕਦਾ ਹੈ।
ਅੱਛਾ ਅੱਛਾ, ਸਹੀ ਹੈ।
ਵੀ ਜਦੋਂ ਪਿੰਡੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ, ਉਦੋਂ ਬਾਅਦ ਇਹ ਮੁਲਾਜ਼ਮ ਉੱਥੋਂ ਮੁੜਿਆ ਏ ਤੇ ਗਾਹਾਂ ਇਹ ਤਲਵੰਡੀ ਵਾਲੇ ਨੇ ਫੜੇ ਆ। ਉਦੋਂ ਬਾਅਦ ਜੀ ਇਹ ਉਦੋਂ ਬਾਅਦ ਬਠਿੰਡੇ ਬਿਆਨ ਬੂਨ ਲੈਣ ਵਗ ਗਏ ਸੀਗੇ SHO ਸਾਹਿਬ ਜੀ।
ਅੱਛਾ,
ਆਪ ਨੂੰ ਆਹ ਗੱਲ ਦਾ ਇੰਨੀ ਕੁ ਦਾ ਪਤਾ ਹੈ ਜੀ।
ਤੇ ਪਹਿਲਾਂ ਜਿਵੇਂ ਤੁਸੀਂ ਖੇਤ ਦੇ ਗੁਆਂਢੀ ਐ, ਘਰ ਦੇ ਵੀ ਥੋੜੀ ਚਲੋ ਦੂਰ ਐ, ਕੋਈ ਗੱਲਬਾਤ ਹੁੰਦੀ ਸੀ ਮਾੜੀ ਮੋਟੀ, ਯਾਰ ਮੈਨੂੰ ਟੈਨਸ਼ਨ ਐ, ਇਦਾਂ ਘਰੋਂ ਮੈਂ ਤੰਗ ਐ, ਕੋਈ ਗੱਲਬਾਤ ਕਦੇ ਸੁਣੀ ਹੋਵੇ ਪਹਿਲਾਂ ਵੀ?
ਤੰਗ ਇਹੋ ਜਿਹੀ ਗੱਲ ਕੋਈ ਨਹੀਂ ਸੀਗੀ। ਇਹ ਇੰਨੀ ਗੱਲ ਕਹਿੰਦਾ ਹੁੰਦਾ ਸੀਗਾ ਮੈਨੂੰ ਕਿ ਮੈਨੂੰ ਘਰੇ ਬੁੜੀਆਂ ਆ ਕੇ ਦਾਲ 'ਚ ਕੁਛ ਪਾਉਂਦੀਆਂ ਵੀ ਸ਼ਰਾਬ ਛਡਾਉਂਦੀਆਂ ਮੇਰੀ। ਤੇ ਮੈਂ ਉਹਨੂੰ ਇਹ ਗੱਲ ਆਖਿਆ, ਸਾਡੇ ਇੱਕ ਭਰਜਾਈ ਆ, ਅਸੀਂ ਚਾਰ ਭਾਈ ਆ, ਸਾਨੂੰ ਤਾਂ ਕਦੇ ਕੁਛ ਪਾਇਆ ਨਹੀਂ, ਜੇ ਆਪਾਂ ਇਹ ਵਹਿਮ ਕਰੀਏ ਤਾਂ ਆਪਣਾ ਘਰ ਕਿਵੇਂ ਚੱਲੂਗਾ? ਮੈਂ ਕਿਹਾ ਤੈਨੂੰ ਇਹ ਵਹਿਮ ਊਂ ਹੀ ਹੋ ਰਿਹਾ। ਕਹਿੰਦਾ ਨਾ ਮੈਂ ਹੋਟਲਾਂ 'ਤੇ ਰੋਟੀ ਖਾਂਦਾ, ਕਹਿੰਦਾ ਮੈਨੂੰ ਘਰੋਂ ਡਰ ਹੈ। ਕਹਿੰਦਾ ਮੈਂ ਕਿਹਾ ਇਹ ਤੇਰੇ ਮਨ ਦਾ ਵਹਿਮ ਹੈ, ਵੀ ਉਹ ਵਾਹਿਗੁਰੂ ਨੂੰ ਪਤਾ ਵੀ ਉਹਨੂੰ ਅਚਾ ਖਚਾ ਸੀਗੀ ਕਿ ਦਿਮਾਗੀ ਟੈਨਸ਼ਨ ਸੀਗੀ, ਵੀ ਬਹੁਤ ਜ਼ਿਆਦਾ ਦਿਮਾਗੀ ਟੈਨਸ਼ਨ ਹੀ ਸੀਗੀ ਉਹਨੂੰ ਤਾਂ ਸੀਗੀ ਟੈਨਸ਼ਨ ਦਾ।
ਟੈਨਸ਼ਨ ਸਾਰਾ ਵੀ ਇਹ ਜਿਹੜਾ ਕੁਝ ਹੋਇਆ ਟੈਨਸ਼ਨ ਦੇ ਕਰਕੇ ਹੀ ਹੋਇਆ।
ਹਾਂ ਜੀ, ਬਿਲਕੁਲ ਟੈਨਸ਼ਨ ਦਾ ਕਰਕੇ ਹੋਇਆ। ਹਾਂ, ਇਹ ਬੰਦਿਆਂ ਦੀ ਜੀ ਕਈ ਸਾਲ ਹੋ ਗਏ ਮੈਨੂੰ ਕਣਕ ਝੋਨਾ ਵੱਢਦੇ ਨੂੰ, ਸਾਡੇ ਕੋਲ ਕਬਾਈਨਾਂ ਦੋ, ਉਦੋਂ ਦੇ ਮੈਨੂੰ ਕਦੇ ਕਹਿੰਦਾ ਇਹ ਚਲਾਉਣੀ ਆ ਮਸ਼ੀਨ, ਕਦੇ ਇਹ 'ਚ ਆਹ ਚੀਜ਼ ਸੀਗੀ ਇਹਦੇ ਪਹਿਲੇ ਮਨ 'ਚ ਇਹਦੇ ਗੱਲਾਂ ਜੀ।
ਜਿਵੇਂ ਮਾਤਾ ਕਹਿੰਦੀ ਆ ਵੀ ਇਹ ਦਾਰੂ ਪੀਂਦਾ ਸੀ, ਕੋਈ ਹੋਰ ਨਸ਼ਾ ਕਰਦਾ ਸੀ? ਦਾਰੂ ਪੀਂਦਾ ਸੀ ਇਕੱਲੀ?
ਨਹੀਂ, ਹੋਰ ਨਸ਼ਾ ਨਹੀਂ ਕਰਦਾ ਸੀਗਾ ਜੀ।
ਹੋਰ ਨਹੀਂ ਕਰਦਾ ਸੀ।
ਹਾਂ, ਹੋਰ ਆ ਮਾੜਾ ਮੋਟਾ ਬਾਅਦ 'ਚ ਨਸ਼ਾ ਖਾਣ ਲੱਗ ਗਿਆ ਸੀਗਾ। ਹੁਣ ਇਹਨਾਂ ਦੇ ਬਜ਼ੁਰਗ ਦੱਸਦੇ ਆ, ਕਹਿੰਦੇ ਸ਼ਰਾਬ ਵੀ ਛੱਡ ਗਿਆ ਸੀਗਾ ਤੇ ਪੋਸਤ ਵੀ ਛੱਡ ਗਿਆ, ਵੀ ਇੱਕਦਮ ਸਾਰਾ ਕੁਝ ਛੱਡਣ ਨਾਲ ਆਪਾਂ ਨੂੰ ਆਪ ਹੀ ਪਤਾ ਹੀ ਬੰਦੇ ਦੇ ਟੈਨਸ਼ਨ ਹੋ ਹੀ ਜਾਂਦੀ ਹੈ।
ਦਿਮਾਗ ਤੇ ਲੋਡ ਪੈ ਜਾਂਦਾ।
ਹਾਂ, ਵੀ ਜੇ ਇਕੱਲਾ ਨਸ਼ਾ ਖਾਂਦਾ ਰਹਿੰਦਾ ਖਾਣੀ ਇਹ ਨਾ ਪੈਂਦਾ।
ਵੀ ਜਦੋਂ ਇਕੱਠਾ ਇੱਕਦਮ ਛੜਾਤਾ ਨਸ਼ਾ, ਵੀ ਉਹਦਾ ਕਰਕੇ ਵੀ ਹੋ ਸਕਦਾ ਹੈ। ਕਿਉਂਕਿ ਮਾੜਾ ਮੋਟਾ ਘਰੇ ਜੋ ਭੇਜਦਾ ਹੀ ਨਹੀਂ ਸੀਗਾ ਉਹ ਕਿਸੇ ਤੇ ਵੀ ਮੈਨੂੰ ਆਹ ਨਾ ਪਾ ਦੇਣਾ, ਐ ਨਾ ਕਰ ਦੇਣਾ, ਉਹ ਮਨ ਦੇ ਵਿੱਚ ਜੱਚ ਗਈ ਉਹਦੇ ਗੱਲ।
ਵੀ ਆਪਦੇ ਘਰ ਵਾਲੀ ਨੂੰ ਵੀ ਮੈਨੂੰ ਕੁਝ ਪਾ ਕੇ ਨਾ ਦੇ ਦੇ, ਮੈਨੂੰ ਕੁਝ ਦੇ ਦੇਣਾ, ਉਹ ਇਹਨਾਂ ਵਹਿਮੀ ਕਿਉਂ ਹੋ ਗਿਆ ਸੀ?
ਉਹ ਵਹਿਮ ਕਰਦਾ ਸੀ ਪੁੱਤ, ਪਾਉਣਾ ਕਰਨਾ ਕੀ ਸੀਗਾ ਉਹਨੇ?
ਵਹਿਮ ਕਰਦਾ ਸੀ।
ਉਹ ਵਹਿਮ ਕਰਦਾ ਸੀ, ਤੈਨੂੰ ਦੱਸੀ ਤੇ ਇੰਨੀ ਟੈਨਸ਼ਨ ਸੀ ਵੀ ਟੈਨਸ਼ਨ ਦਾ ਕਰਕੇ ਉਹਨੂੰ ਐ ਹੁੰਦਾ ਵੀ ਕੁਛ ਪਾਤਾ। ਪਾਉਣਾ ਕੀ ਸੀ ਤੇ ਰੋਟੀ ਟੁੱਕ ਮੇਰੇ ਕੋਲੇ ਬਣਾਉਂਦੀ ਆ, ਸਾਰਾ ਟੱਬਰ ਅਸੀਂ ਖਾਂਦੇ ਆ।
ਜਿਵੇਂ ਬਾਈ ਦੱਸ ਰਿਹਾ ਬਾਹਰ ਅੰਦਰ ਕਰਦਾ ਫਿਰਦਾ ਸੀ, ਮੈਂ ਤਾਂ ਰੋਟੀ ਹੋਟਲ ਤੋਂ ਖਾਣਾ ਹੈ, ਇਹ ਗੱਲ ਹੈਗੀ ਹੈ ਜਾਂ ਉਹ ਵੈਸੇ ਹੀ ਬੋਰਡ ਮਾਰਦਾ ਰਹਿੰਦਾ ਸੀ ਉਹ?
ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ।
ਉਹ ਦੋਨਾਂ ਜੀਆਂ ਦੀ ਬਣਦੀ ਸੀ ਇਹ ਜਮੇ ਨਹੀਂ ਬਣੀ?
ਨਹੀਂ, ਐ ਤਾਂ ਬਣਦੀ ਸੀ, ਐ ਤਾਂ ਨਹੀਂ ਕੋਈ ਉਹ ਸੀ, ਠੀਕ ਸੀਗੇ ਉਹ ਤਾਂ।
ਵਧੀਆ ਬੋਲਦੇ ਕਰਦੇ ਸੀ, ਕੋਈ ਗੱਲ ਨਹੀਂ ਸੀਗੀ ਇਹੋ ਜਿਹੀ ਤਾਂ। ਬਸ ਊਂ ਬਸ ਉਹਦੇ ਉਸਦਾ ਖੇਤ ਗਏ ਸੀਗੇ, ਊਂ ਬਸ ਪਏ ਪਏ ਦੇ ਦਿਮਾਗ ਤੇ ਪਤਾ ਨਹੀਂ ਕੀ ਰੀੜ ਚੜੀ ਇਹਦੇ ਤੇ ਆਹ ਗੱਲ ਹੋ ਗਈ। ਊਂ ਤਾਂ ਕੋਈ ਨਹੀਂ ਇਹੋ ਜਿਹੀ ਤਾਂ ਕਿਤੇ ਵਧਵੀਂ ਘਟਵੀਂ ਗੱਲ ਹੀ ਨਹੀਂ ਕੀਤੀ ਸੀ ਉਹਨੇ। ਵਧੀਆ ਐਂ ਬੋਲਦਾ ਕਰਦਾ ਸੀਗਾ, ਬਸ ਉਹਦੇ ਕੋਈ ਮਨ ਚਾਹੇ ਕੀ ਗੱਲ ਹੋਈ। ਅਸੀਂ ਤਾਂ ਖੇਤ ਗਏ ਸੀਗੇ ਤੇ ਬਸ ਆਹ ਗੱਲ ਬਣ ਗਈ। ਸਾਨੂੰ ਤਾਂ ਉਹ ਫੋਨ ਆ ਗਿਆ ਕਿ ਆਹ ਗੱਲ ਹੋ ਗਈ ਭਾਈ, ਕਿ ਤੁਹਾਡੇ ਕੰਨੀ ਆਉਂਦਾ, ਆਪਦਾ ਅੱਗੇ ਪਿੱਛੇ ਹੋ ਜਾਏ, ਤੁਹਾਡੇ ਵੀ ਮਾਰ ਸਕਦਾ। ਤੇ ਉਹ ਬੰਦਾ ਐਂ ਹੋ ਜੇ ਫਿਰ ਕੀ ਪਤਾ ਕਿਹਦੇ ਮਾਰ ਸਕਦਾ।
ਤੁਹਾਨੂੰ ਫੋਨ ਜਾ ਵੜਿਆ ਸੀ?
ਫੋਨ ਜਾ ਵੜਿਆ ਸੀਗਾ ਸਾਨੂੰ ਜੀ। ਫਿਰ ਅਸੀਂ ਆਏ ਆ ਗਏ ਨਹਿਰੇ ਨਹਿਰ ਤੇ ਸਾਨੂੰ ਤਾਂ ਨਹੀਂ ਦਿਖਿਆ ਜੀ ਉੱਥੇ, ਪਰ ਉਹ ਰਾਹ 'ਚ ਸਾਨੂੰ ਮੋਟਰਸਾਈਕਲ ਵਾਲੇ ਬੰਦੇ ਨੇ ਕਹਿ ਤਾ ਸੀ ਕਿ ਆਹ ਸਾਡਾ ਮੋਟਰਸਾਈਕਲ ਖੋਹ ਕੇ ਲੈ ਗਿਆ।
ਤੁਸੀਂ ਜ਼ਿਆਦਾ ਬਚਾਅ ਕਰੋ।
ਹਾਂ, ਕਿਆ ਮੋਟਰਸਾਈਕਲ ਤੁਹਾਡਾ? ਮੈਂ ਕਿਹਾ ਹਾਂਜੀ ਸਾਡਾ ਜੀ।
ਉਹ ਜਿਵੇਂ ਕੰਮ ਕਾਰ ਵਧੀਆ ਕਰਦਾ ਸੀ ਖੇਤ ਦਾ?
ਕੰਮ ਕਾਰ ਵਧੀਆ, ਸਾਰਾ ਫਸਲ ਸੰਭਾਲਦਾ ਸੀ। ਹੁਣ ਕਿਵੇਂ 3-4 ਮਹੀਨਿਆਂ ਤੋਂ ਘਰੇ ਸੀਗਾ ਉਹ, ਕਿਵੇਂ 3-4 ਮਹੀਨੇ ਟੈਨਸ਼ਨ ਜੀ ਹੋ ਗਈ ਸੀ ਉਹਨੂੰ ਮਾੜੀ ਮੋਟੀ ਜੀ, ਕਿਵੇਂ ਘਰੇ ਬੈਠੇ ਨੂੰ ਵਹਿਮ ਜਿਹਾ ਕਰੀ ਜਾਂਦਾ ਸੀ ਕਿ ਮੈਂ ਖੇਤ ਜਾਣਾ, ਫਿਰ ਬੌੜ ਜੇ ਮਰੀ ਜਾਂਦਾ ਸੀ ਕਿਵੇਂ ਮਾੜੇ ਮੋਟੇ। ਇੱਕ ਤਾਂ ਦਾਰੂ ਛੱਡਤੀ ਸੀ, ਇੱਕ ਪੋਰ ਛੱਡਤਾ ਉਹਨੇ ਇਕੱਠਾ, ਬਸ ਇਹਦੇ ਕਰਕੇ ਹੋ ਗਿਆ ਉਹਨੂੰ, ਬਸ ਐਂ ਟੈਨਸ਼ਨ ਮੰਨਦਾ ਸੀ। ਪਹਿਲਾਂ ਕੰਮ ਕਾਰ ਵਧੀਆ ਕਰਦੇ, ਸਾਰੀ ਬਾਹੀ ਕਰਦਾ ਸੀ, ਆਪ ਸੰਭਾਲਦਾ ਸੀ। ਹੁਣ ਬਸ ਇਸ ਕਰਕੇ ਸੀਗਾ ਉਹ ਦਿਮਾਗ ਤੇ ਟੈਨਸ਼ਨ ਸੀ ਉਹਦੀ ਮਾੜੀ ਮਾੜੀ।